ਬ੍ਰੇਕ ਤੋਂ ਬਾਅਦ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਇੱਕ ਹੋਰ ਅਹਿਮ ਮੁੱਦੇ ਤੇ ਵਿਚਾਰ ਚਰਚਾ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹਾਂ। ਦਿੱਲੀ ਦਾ ਇੱਕ ਮਸ਼ਹੂਰ ਕਾਲਜ ਹੈ ਜੀਟੀਬੀ ਕਾਲਜ, ਜਿਸ ਨੂੰ ਗੁਰੂ ਤੇਗ ਬਹਾਦਰ ਕਾਲਜ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਵੇ ਜਾਂ ਫਿਰ ਹੋਰ ਜਿਹੜੀਆਂ ਸਿੱਖ ਜਥੇਬੰਦੀਆਂ ਹੋਣ, ਉਹਨਾਂ ਦਾ ਬੜਾ ਰਸੂਖ ਮੰਨਿਆ ਜਾਂਦਾ ਕਿ ਇਸ ਕਾਲਜ ਦੇ ਵਿੱਚ ਹੈਗਾ। ਤੇ ਇਹ ਕਾਲਜ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ ਸਿੱਖ ਭਾਈਚਾਰੇ ਦੇ ਵਿੱਚ ਗੁੱਸਾ ਤੇ ਰੋਸ ਦੀ ਲਹਿਰ ਦੌੜ ਗਈ ਹੈ। ਦਰਅਸਲ ਇਸ ਕਾਲਜ ਦੇ ਵਿੱਚ ਇਲੈਕਸ਼ਨਸ ਨੂੰ ਲੈ ਕੇ ਇੱਕ ਵਿਵਾਦ ਹੁੰਦਾ। ਕੀ ਵਿਵਾਦ ਹੁੰਦਾ ਇਹ ਵੀ ਤੁਹਾਨੂੰ ਦੱਸਦੇ ਹਾਂ। ਦਿੱਲੀ ਦਾ ਗੁਰੂ ਤੇਗ ਬਹਾਦਰ ਕਾਲਜ, ਇੱਥੇ ਇੱਕ ਝੜਪ ਹੁੰਦੀ ਹੈ। ਝੜਪ ਕਿਉਂ ਹੁੰਦੀ ਹੈ? ਜੇ ਇਸ ਝੜਪ ਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਨਾ ਸਿਰਫ ਕੁੱਟਮਾਰ ਕੀਤੀ ਜਾਂਦੀ ਹੈ ਬਲਕਿ ਸ਼ਰੇਆਮ ਉਸ ਦੀ ਦਸਤਾਰ ਉਤਾਰ ਦਿੱਤੀ ਜਾਂਦੀ ਹੈ, ਪਗੜੀ ਉਤਾਰ ਦਿੱਤੀ ਜਾਂਦੀ ਹੈ। ਪ੍ਰਿੰਸੀਪਲ ਦਫ਼ਤਰ ਦੇ ਬਾਹਰ ਦੋ ਗੁੱਟਾਂ ਦੇ ਵਿਚਾਲੇ ਝੜਪ ਹੁੰਦੀ ਹੈ। ਕਾਲਜ ਨੇ ਦਿੱਲੀ ਯੂਨੀਵਰਸਿਟੀ ਦੀਆਂ ਚੋਣਾਂ ਦੇ ਵਿੱਚ ਹਿੱਸਾ ਨਾ ਲੈਣ ਦਾ ਇੱਕ ਫੈਸਲਾ ਲੈ ਲਿਆ ਸੀਗਾ। ਇਸ ਫੈਸਲੇ ਦੇ ਖਿਲਾਫ ਪ੍ਰਦਰਸ਼ਨ ਹੋ ਰਿਹਾ ਹੁੰਦਾ ਹੈ। ਪ੍ਰਿੰਸੀਪਲ ਦੇ ਦਫ਼ਤਰ ਦੇ ਬਾਹਰ ਕਈ ਲੋਕਾਂ ਨੇ ਸਿੱਖ ਵਿਦਿਆਰਥੀ ਤੇ ਹਮਲਾ ਕੀਤਾ। ਦੱਸਿਆ ਜਾ ਰਿਹਾ ਕਿ ਇਹ ਲੋਕ ਬਾਹਰੋਂ ਆਏ। ਹਮਲਾ ਜੋ ਕੀਤਾ ਜਾ ਰਿਹਾ ਉਸ ਦਾ ਜੰਮ ਕੇ ਵਿਰੋਧ ਵੀ ਕੀਤਾ ਗਿਆ, ਪਰ ਹੁਣ ਇਹਦੇ ਵਿੱਚ ਇੱਕ ਨਵਾਂ ਬਿਆਨ ਵੀ ਆਇਆ ਜਿਸ ਨੇ ਇਸ ਨੂੰ ਇੱਕ ਮੋੜਾ ਦੇ ਦਿੱਤਾ। ਦਰਅਸਲ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਰਾਹੁਲ ਗਾਂਧੀ ਦੇ ਸਿੱਖਾਂ ਸੰਬੰਧੀ ਬਿਆਨ ਨੂੰ ਕਿਤੇ ਨਾ ਕਿਤੇ ਸਹੀ ਦੱਸਿਆ। ਉਹਨਾਂ ਨੇ ਕਿਹਾ ਕਿ ਦਿੱਲੀ ਦੇ ਇੱਕ ਕਾਲਜ ਦੇ ਵਿੱਚ ਸਿੱਖ ਨੌਜਵਾਨ ਦੀ ਪੱਗ ਲੱਥੀ ਹੈ। ਰਾਹੁਲ ਗਾਂਧੀ ਦਾ ਬਿਆਨ ਇੱਕ ਉਦਾਹਰਨ ਦੇ ਵਜੋਂ ਵਰਤਿਆ ਜਾ ਸਕਦਾ ਹੈ। ਰਾਹੁਲ ਗਾਂਧੀ ਨੇ ਵਰਜੀਨੀਆ ਦੇ ਵਿੱਚ ਸਿੱਖਾਂ ਨੂੰ ਲੈ ਕੇ ਬਿਆਨ ਦਿੱਤਾ ਸੀਗਾ। 22 ਸਤੰਬਰ ਦੀ ਇਹ ਘਟਨਾ ਹੈਗੀ ਹੈ ਜਿੱਥੇ ਇੱਕ ਸਿੱਖ ਨੌਜਵਾਨ ਦੀ ਦਿੱਲੀ ਦੇ ਖਾਲਸਾ ਕਾਲਜ ਦੇ ਵਿੱਚ ਕੁੱਟਮਾਰ ਕੀਤੀ ਗਈ, ਦਸਤਾਰ ਵੀ ਉਤਾਰੀ ਗਈ। ਹੁਣ ਸਵਾਲ ਜ਼ਰੂਰ ਇਹ ਖੜਾ ਹੁੰਦਾ ਹੈ ਕਿ ਜੇ ਦਿੱਲੀ ਦੇ ਵਿੱਚ ਗੁਰੂ ਤੇਗ ਬਹਾਦਰ ਖਾਲਸਾ ਕਾਲਜ ਜਿਹੜਾ ਸਿੱਖਾਂ ਦਾ ਕਾਲਜ ਮੰਨਿਆ ਜਾਂਦਾ, ਉਹਦੇ ਵਿੱਚ ਹੀ ਇਹ ਜੇ ਸਿੱਖ ਵਿਦਿਆਰਥੀ ਸੇਫ ਨਹੀਂ ਤਾਂ ਹੋਰ ਕਿੱਥੇ ਹੋਣਗੇ? ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਦੋ ਮਹਿਮਾਨ ਜੁੜੇ ਹੋਏ ਨੇ। ਬੀਬੀ ਰਣਜੀਤ ਕੌਰ ਜੀ ਮੇਰੇ ਨਾਲ ਜੁੜੇ ਹੋਏ ਨੇ, ਐਗਜ਼ੈਕਟਿਵ ਮੈਂਬਰ ਨੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ, ਔਰ ਡਾਕਟਰ ਪਰਵਿੰਦਰਪਾਲ ਸਿੰਘ ਜੀ ਵੀ ਜੁੜੇ ਹੋਏ ਨੇ, ਸੀਨੀਅਰ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ। ਬਹੁਤ ਬਹੁਤ ਸਵਾਗਤ ਹੈ। ਸ਼ੁਰੂਆਤ ਬੀਬੀ ਰਣਜੀਤ ਕੌਰ ਤੁਹਾਡੇ ਤੋਂ ਕਰ ਲੈਣਾ, ਥੋੜ੍ਹਾ ਜਿਹਾ ਚਾਨਣਾ ਪਾਓ ਇਸ ਪੂਰੇ ਮਸਲੇ ਦੇ ਵਿੱਚ ਹੈ ਕੀ ਹੈ, ਕਿਉਂਕਿ ਵਿਵਾਦ ਤਾਂ ਪਿਛਲੇ ਦਿਨਾਂ ਦੇ ਵਿੱਚ ਸਾਹਮਣੇ ਆਇਆ, ਪਰ ਇਹ ਕੀ ਵਿਵਾਦ ਹੋਇਆ, ਕਾਲਜ ਪ੍ਰਸ਼ਾਸਨ ਦੀ ਜਾਂ ਦਿੱਲੀ ਕਮੇਟੀ ਦੀ ਇਹਦੇ ਵਿੱਚ ਕੀ ਭੂਮਿਕਾ ਰਹੀ, ਇਹ ਥੋੜ੍ਹਾ ਜਿਹਾ ਦੱਸੋ।
ਇਸ ਤਰ੍ਹਾਂ ਹੈਗਾ ਕਿ ਜਿਸ ਦਿਨ ਬੱਚੇ ਦੇ ਨਾਲ ਇਹ ਹਾਦਸਾ ਹੋਇਆ, ਉਸ ਦੀ ਨੋਮੀਨੇਸ਼ਨ ਫਾਈਲ ਕਰਨ ਦੀ ਲਾਸਟ ਡੇਟ ਸੀ।
ਜੀ ਜੀ।
ਟਾਈਮ ਸੀ 10 ਵਜੇ ਤੋਂ ਲੈ ਕੇ 2 ਵਜੇ ਤੱਕ। ਉਸ ਦਿਨ 21 ਸਤੰਬਰ ਦੀ ਸ਼ਾਇਦ ਗੱਲ ਹੈਗੀ ਆ ਵਾਲੀ।
ਓਕੇ। ਹੂੰ ਜੀ।
ਤੇ ਉਸ ਦਿਨ ਬੱਚਿਆਂ ਨੇ ਨੋਮੀਨੇਸ਼ਨ ਫਾਰਮ ਫਾਈਲ ਕਰਨੇ ਹੁੰਦੇ ਨੇ ਤੇ ਬੱਚੇ ਨੋਮੀਨੇਸ਼ਨ ਫਾਰਮ ਫਾਈਲ ਕਰ ਰਹੇ ਸੀ ਤੇ ਕੁਝ ਰੂਮਸ ਵਿੱਚ ਕੁੜੀਆਂ ਵੀ ਨੋਮੀਨੇਸ਼ਨ ਫਾਰਮ ਫਾਈਲ ਕਰ ਰਹੀਆਂ ਸੀ ਤੇ ਉੱਥੇ ਕੁਝ ਆਊਟਸਾਈਡਰ ਬੱਚੇ ਆ ਕੇ ਰੂਮ 'ਚ ਚਲੇ ਗਏ।
ਹਾਂ।
ਉਹਨਾਂ ਨੇ ਉਹਨਾਂ ਲੜਕੀਆਂ ਦੇ ਫਾਰਮ ਸਾਰੇ ਫਾੜ ਦਿੱਤੇ ਤੇ ਨਾਲ ਹੀ ਫਾਰਮ ਫਾੜਨ ਤੋਂ ਬਾਅਦ ਇੱਕ ਲੜਕੀ ਹੋਰ ਹੈਗੀ ਹੈ, ਉਹਦੀ ਬਾਂਹ ਵੀ ਮਰੋੜੀ ਗਈ, ਉਹਦੇ ਕੋਲ ਪੈਨ ਵੀ ਖੋਇਆ ਗਿਆ ਕਿ ਤੁਸੀਂ ਨੋਮੀਨੇਸ਼ਨ, ਮਤਲਬ ਮੀਨਸ ਕਿ ਉਹਨਾਂ ਦਾ ਮਤਲਬ ਐ ਸੀ ਕਿ ਬੱਚੇ ਨੋਮੀਨੇਸ਼ਨ ਨਾ ਭਰ ਸਕਣ।
ਹੂੰ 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 ਹਾਂ
ਉਸ ਤੋਂ ਬਾਅਦ ਜਿਹੜਾ ਬੱਚਾ ਹੈਗਾ ਸੀ ਪਵਿੱਤ, ਇਹ ਜਨਰਲ ਸੈਕਟਰੀ ਸੀ ਫਸਟ ਈਅਰ ਦਾ, ਉਸ ਕਾਲਜ ਦੇ ਵਿੱਚ ਆਲਰੇਡੀ ਜਨਰਲ ਸੈਕਟਰੀ ਹੈਗਾ ਸੀ, ਉਹ ਰਿਪਰੈਜ਼ੈਂਟ ਕਰਦਾ ਸੀ ਕਾਲਜ ਨੂੰ।
ਹੂੰ ਹੂੰ ਜੀ।
ਬੱਚਿਆਂ ਨੇ ਉਹਨੂੰ ਆ ਕੇ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਸਾਨੂੰ ਫਾਰਮ ਫਾੜ ਦਿੱਤੇ ਗਏ ਨੇ ਤੇ ਅਸੀਂ ਫਾਰਮ, ਉਹਨਾਂ ਨੇ ਦੁਬਾਰਾ ਫਾਰਮ ਭਰ ਕੇ ਕੁਝ ਫਾਰਮ ਪਵਿੱਤ ਦੇ ਉਹਨੂੰ ਪਕੜਾ ਦਿੱਤੇ।
ਹੂੰ ਹਾਂ।
ਪਵਿੱਤ ਉਹ ਫਾਰਮ ਲੈ ਕੇ ਪ੍ਰਿੰਸੀਪਲ ਰੂਮ ਦੇ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਮੈਂ ਅੰਦਰ ਜਾਵਾਂ, ਜਾ ਕੇ ਮੈਂ ਫਾਰਮ ਫਿਲ ਕਰ ਦੇਵਾਂ ਸਭ ਦੇ।
ਹੂੰ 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 ਹੂੰ
ਮਤਲਬ ਉੱਥੇ ਬੈਲਟ ਬਾਕਸ ਹੁੰਦਾ ਹੈ ਅੰਦਰ ਨਾ, ਪ੍ਰਿੰਸੀਪਲ ਰੂਮ ਦੇ ਅੰਦਰ ਹੀ, ਤੇ ਉੱਥੇ ਜਾ ਕੇ ਫਾਰਮ ਪਾਣੇ ਹੁੰਦੇ ਨੇ, ਜਿਸ ਦਿਨ ਲਾਸਟ ਡੇਟ ਹੁੰਦੀ ਹੈ ਫਾਰਮ ਭਰਨ ਦੀ, 10 ਤੋਂ 2 ਵਜੇ ਦਾ ਟਾਈਮ ਸੀ, ਕਿਉਂਕਿ ਉਸ ਤੋਂ ਪਹਿਲੇ ਤਾਂ ਬੱਚਿਆਂ ਨੇ ਫਾਰਮ ਫਾੜਤੇ, ਫਿਰ ਉਹਨਾਂ ਨੇ ਦੁਬਾਰਾ ਫਾਰਮ ਫਿਲ ਕੀਤਾ, ਉਹਨਾਂ ਨੂੰ ਟਾਈਮ ਲੱਗ ਗਿਆ।
ਹਾਂ, ਠੀਕ ਹੈ। ਹਾਂ,
ਉਹ ਬੱਚਾ ਜਾ ਕੇ 1:50 ਦੇ ਕਰੀਬ ਉਹ ਬੱਚਾ ਉੱਥੇ ਖੜਾ ਹੋ ਗਿਆ ਜਾ ਕੇ, ਔਰ ਉਹਨੇ ਇਹ ਸਾਰੇ ਫਾਰਮ ਆਪਣੀ ਸ਼ਰਟ ਦੇ ਅੰਦਰ ਪਾਏ ਹੋਏ ਸੀ ਕਿ ਜਿਹਦੇ ਨਾਲ ਕਿਸੇ ਨੂੰ ਪਤਾ ਨਾ ਚੱਲੇ ਕਿ ਨੋਮੀਨੇਸ਼ਨ ਫਾਰਮ ਉਹ ਆਪਣੇ ਪੈਨਲ ਦੇ ਅੰਦਰ ਪਾਉਣ ਜਾ ਰਿਹਾ।
ਹੂੰ ਹੂੰ ਜੀ।
ਤੇ ਉਹਦੇ ਨਾਲ ਸਾਰੇ ਉਹਦੇ ਸਿੱਖ ਕੈਂਡੀਡੇਟ ਸੀ ਉੱਥੇ ਜਿੰਨੇ ਵੀ ਸੀ ਉਹ ਫਾਰਮ ਭਰਨ ਵਾਲੇ।
ਜੀ ਜੀ ਜੀ।
ਤੇ ਇਨ ਦਾ ਮੀਨ ਟਾਈਮ ਉਹ ਬੱਚਾ ਵੇਟ ਕਰ ਰਿਹਾ ਹੈ ਕਿ ਸ਼ਾਇਦ ਥੋੜੀ ਜਗ੍ਹਾ ਖਾਲੀ ਹੋਏਗੀ ਤੇ ਮੈਂ ਅੱਗੇ ਜਾਵਾਂਗਾ।
ਹਾਂ
ਉੱਥੇ ਕੁਝ ਆਊਟਸਾਈਡਰ ਬੱਚਿਆਂ ਨੇ, 30 ਤੋਂ 35 ਤੋਂ ਜ਼ਿਆਦਾ ਬੰਦੇ ਸੀ, ਉਹਨਾਂ ਨੇ ਹਿਊਮਨ ਚੇਨ ਬਣਾਈ ਹੋਈ ਸੀ, ਜਿਹੜੇ ਕਿ ਪ੍ਰਿੰਸੀਪਲ ਰੂਮ ਦੇ ਵਿੱਚ ਉਹਨਾਂ ਨੂੰ ਜਾਣ ਨਹੀਂ ਦੇ ਰਹੇ ਸੀ।
ਹਾਂ ਹਾਂ
ਤੇ ਉਸ ਬੱਚੇ ਨੇ, ਉਹ ਬੱਚਾ ਖੜਾ ਹੋ ਕੇ ਵੇਟ ਕਰ ਰਿਹਾ ਸੀ ਕਿਸੇ ਤਰੀਕੇ ਨਾਲ ਮੈਂ ਜਾ ਕੇ 2 ਵਜੇ ਤੋਂ ਪਹਿਲੇ ਉਹ ਫਾਰਮ ਅੰਦਰ ਬੈਲਟ ਬਾਕਸ ਪਾ ਦੇਵਾਂ।
ਹੂੰ ਹਾਂ ਹਾਂ
ਇਨ ਦਾ ਮੀਨ ਟਾਈਮ ਇੱਕ ਬੱਚਾ ਆਂਦਾ, ਉਹਨੇ ਨਾ ਉਹਦੀ ਛਾਤੀ ਤੇ ਲੈਫਟ ਸਾਈਡ ਹੱਥ ਮਾਰਿਆ, ਜਿੱਥੇ ਉਹਨੂੰ ਪਤਾ ਲੱਗਿਆ ਕਿ ਇਹਦੇ ਕੋਲ ਫਾਰਮ ਹੈਗੇ ਨੇ।
ਹਾਂ
ਉਹਨਾਂ ਨੇ ਉਹਦੀ ਸ਼ਰਟ ਫਾੜੀ, ਉਹਦੇ ਸਾਰੇ ਫਾਰਮ ਉੱਥੇ ਹੀ ਫਾੜ ਦਿੱਤੇ ਤਾਂ ਕਿ ਕੋਈ ਕੈਂਡੀਡੇਟ ਫਾਰਮ ਫਿਲ ਨਾ ਕਰ ਸਕੇ ਤੇ ਇਹਨਾਂ ਦੀ ਟੀਮਾਂ ਅਨਅਪੋਜ਼ ਆ ਜਾਣ।
ਹੂੰ
ਤੇ ਨਾਲ ਹੀ ਇੰਟੈਂਸ਼ਨਲੀ ਇੱਕ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿ ਇੱਕ ਬੱਚੇ ਨੇ ਇਸ਼ਾਰਾ ਵੀ ਕੀਤਾ ਤੇ ਉਸ ਬੱਚੇ ਦੀ ਪੱਗ ਉਤਾਰ ਦਿੱਤੀ।
ਹੂੰ ਦੇਖ ਰਹੇ, ਚੱਲ ਰਹੀ ਹੈ। ਹੂੰ ਹੂੰ ਜੀ।
ਪੱਗ ਉਤਾਰਨ ਨਾਲ ਉਹਦੇ ਕੇਸ ਖੁੱਲ ਗਏ।
ਹੂੰ
ਕੇਸ ਖੁੱਲ ਕੇ ਉਸ ਬੱਚੇ ਨੂੰ ਲੱਤਾਂ ਨਾਲ ਮਾਰਿਆ, ਉਹਦੇ ਕੇਸ ਖਿੱਚੇ ਗਏ। ਉਸ ਬੱਚੇ ਦਾ 19 ਸਾਲ ਦਾ ਬੱਚਾ ਹੈ ਉਹ ਛੱਤੀਸਗੜ੍ਹ ਤੋਂ ਪੜ੍ਹਨ ਵਾਸਤੇ ਦਿੱਲੀ ਚ ਆਇਆ ਹੋਇਆ ਹੈ।
ਹੂੰ
ਔਰ ਆਇਆ ਕਿੱਥੇ ਹੋਇਆ?
ਹੂੰ
ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਖਾਲਸਾ ਕਾਲਜ, ਜਿਹੜਾ ਕਿ ਸਿੱਖਾਂ ਦਾ ਮੰਨਿਆ ਹੋਇਆ ਕਾਲਜ ਹੈ ਔਰ ਬਹੁਤ ਅੱਛੀ ਇਹਦੀ ਉਹ ਵੀ ਹੈ, ਤੇ ਨਾਲੇ ਆਪਣੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਆਉਂਦਾ, ਪੇਰੈਂਟ ਬਾਡੀ ਹੈ, ਤੇ 50% ਕੋਟਾ ਸਾਡਾ ਉੱਥੇ ਮਾਈਨੋਰਿਟੀ ਕੋਟਾ ਹੈਗਾ।
ਹੂੰ ਰੈਪੂਟੇਸ਼ਨ ਹੈ। ਹੂੰ ਹੂੰ ਜੀ।
ਤੇ ਉਸ ਬੱਚੇ ਨਾਲ ਇਹ ਹਾਦਸਾ ਹੋਇਆ ਤੇ ਜਦੋਂ ਇਹਦੀ ਵੀਡੀਓ ਵਾਇਰਲ ਹੋਈ ਹੈ ਬੱਚੇ ਦੀ, ਉਹ ਬੱਚਾ ਨਹੀਂ ਚਾਹੁੰਦਾ ਸੀ, ਕਿਉਂਕਿ ਦੇਖੋ ਬੱਚਾ ਡੀਮੋਰਲਾਈਜ਼ ਹੋ ਗਿਆ ਸੀ ਬਹੁਤ ਜ਼ਿਆਦਾ, ਜਦੋਂ ਇੱਕ ਇਕੱਲੇ ਬੱਚੇ ਨੂੰ, 19 ਸਾਲ ਦੇ ਬੱਚੇ ਨੂੰ, ਔਰ ਵੱਡੇ ਵੱਡੇ ਗੁੰਡੇ ਕਹਿ ਸਕਦੇ ਆ, ਗੂੰਸ ਕਹਿ ਸਕਦੇ ਆ, 35-40 ਸਾਲ ਦੇ ਨੇ, ਉਹਨਾਂ ਨੇ ਆ ਕੇ ਉਸ ਬੱਚੇ ਨੂੰ ਘੇਰ ਲਿਆ।
ਹੂੰ ਹੂੰ ਹੂੰ
ਤੇ ਉਹ ਬੱਚਾ ਤੇ ਜਿਹਦੇ ਕੇਸ ਸਿਰ ਤੋਂ ਦਸਤਾਰ ਉਤਰ ਜਾਏਗੀ ਔਰ ਜਿਹਦੇ ਕੇਸ ਖੁੱਲ ਜਾਣਗੇ, ਤਾਂ ਬੱਚਾ ਥੋੜਾ ਬਹੁਤ ਡੀਮੋਰਲਾਈਜ਼ ਹੁੰਦਾ ਹੀ ਹੈ।
ਹੂੰ ਹੂੰ ਹੋ ਜਾਂਦਾ, ਹੋ ਜਾਂਦਾ, ਬਿਲਕੁਲ।
ਤੇ ਬੱਚਾ ਬਹੁਤ ਡੀਮੋਰਲਾਈਜ਼ ਸੀ ਤੇ ਉਹਦੀ ਕਾਫੀ
ਇੱਕ ਮੈਨੂੰ ਇੱਕ ਗੱਲ ਦੱਸਿਓ, ਇਹ ਇਸ ਸਾਰੇ ਦੇ ਵਿੱਚ ਜਿਹੜਾ ਕਾਲਜ ਪ੍ਰਸ਼ਾਸਨ ਹੈ ਜਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਦੀ ਕੀ ਭੂਮਿਕਾ ਰਹੀ ਹੈ ਜਾਂ ਉਹਨਾਂ ਨੇ ਕੁਝ ਕਿਉਂ ਨਹੀਂ ਕੀਤਾ ਇਸ ਤੇ?
ਉਹਨਾਂ ਨੇ ਐਕਚੁਅਲ ਕੀ ਹੈ ਕਿ ਮੈਂ ਹੁਣ ਸਿੱਧੇ ਸਿੱਧੇ ਲਫ਼ਜ਼ਾਂ ਬੋਲਣਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਮੈਂ ਵੀ ਐਗਜ਼ੀਕਿਊਟਿਵ ਮੈਂਬਰ ਹਾਂ, ਮੈਂ ਵੀ ਇਸ ਗੱਲ ਤੇ ਸ਼ਰਮਿੰਦਾ ਵਾਂ, ਕਿਉਂਕਿ ਅਸੀਂ ਘੱਟ ਜਾਂਦੇ ਹਾਂ ਕਿਉਂਕਿ ਦੂਸਰੀ ਪਾਰਟੀ ਦਾ ਉੱਥੇ ਉਹਨਾਂ ਦਾ ਹੋਲਡ ਹੈਗਾ।
ਜੀ। ਹੂੰ ਜੀ ਜੀ।
ਔਰ ਇਸ ਗੱਲ ਤੋਂ ਮੈਨੂੰ ਬੜਾ ਦੁੱਖ ਔਰ ਅਫਸੋਸ ਹੁੰਦਾ ਹੈ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਪੂਰੇ ਫੇਲ ਨੇ ਇਸ ਮਾਮਲੇ 'ਚ, ਕਿਉਂਕਿ ਜਿਨ੍ਹਾਂ ਦੀ ਨੱਕ ਥੱਲੇ ਇੰਨਾ ਵੱਡਾ ਹਾਦਸਾ ਹੋ ਜਾਏ ਤੇ ਮੈਂ ਮੰਨਦੀ ਹਾਂ ਕਿ ਉਹ ਬਹੁਤ ਨਲਾਇਕੀ ਹੈ ਉਹਨਾਂ ਦੀ।
ਹੂੰ
ਔਰ ਪ੍ਰਸ਼ਾਸਨ ਦੇਖ ਰਿਹਾ, ਇਹ ਬੱਚਾ ਗਿਆ ਪ੍ਰਿੰਸੀਪਲ ਦੇ ਕੋਲ, ਇਹ ਬੱਚੇ ਨੇ ਕਿਹਾ ਕਿ ਦੇਖੋ ਮੇਰੇ ਨਾਲ ਇਸ ਤਰ੍ਹਾਂ ਹੈ, ਤੇ ਪ੍ਰਿੰਸੀਪਲ ਨੇ ਅੱਗੋਂ ਉਹਨੂੰ ਇਹ ਕਹਿਤਾ, ਜਾਓ ਤੁਸੀਂ ਮੋਰਿਸ ਨਗਰ ਥਾਣੇ ਜਾ ਕੇ ਕੰਪਲੇਨ ਕਰਾਓ।
ਹੂੰ ਹੂੰ ਹੂੰ
ਮਤਲਬ ਇਨਸਟੈਡ ਆਫ ਕਾਲਜ ਵਾਲਿਆਂ ਨੂੰ ਚਾਹੀਦਾ ਸੀ ਉਸ ਬੱਚੇ ਨੂੰ ਪੈਸੀਫਾਈ ਕਰਦੇ, ਕਾਲਜ ਵੱਲੋਂ ਕੰਪਲੇਨ ਹੁੰਦੀ।
ਕਾਲਜ ਵੱਲੋਂ ਨਾ ਕੰਪਲੇਨ ਹੋ ਕੇ ਇਹ ਬੱਚਾ ਰਾਤੀ ਡੀਮੋਰਲਾਈਜ਼ ਰਿਹਾ। ਸਵੇਰੇ ਮੇਰੇ ਬੱਚੇ ਨਾਲ ਗੱਲ ਹੋਈ ਹੈ। ਫਿਰ ਮੈਂ ਔਰ ਮੇਰੇ ਨਾਲ ਸੋਨੂ ਫੁੱਲ ਜੀ ਨੇ, ਸਾਡੇ ਯੂਥ ਦੇ ਪ੍ਰਧਾਨ ਨੇ, ਅਸੀਂ ਫਿਰ ਉੱਥੇ ਬੱਚਿਆਂ ਨੂੰ ਇਕੱਠਾ ਕੀਤਾ। ਫਿਰ ਅਸੀਂ ਜਾ ਕੇ ਥਾਣੇ ਜਾ ਕੇ FIR ਕਰਾਈ ਔਰ ਤੁਹਾਨੂੰ ਸਾਰਾ ਪਤਾ ਹੀ ਹੈ, ਤੁਸੀਂ ਸੋਸ਼ਲ ਮੀਡੀਆ ਦੇਖ ਲਿਆ ਕਿ ਕਿਸ ਤਰੀਕੇ ਨਾਲ FIR ਹੋਈ ਹੈ ਬੱਚੇ ਤੇ, ਬੜੀ ਮੁਸ਼ਕਲ ਧਾਰਾ ਲਗਵਾਈਆਂ ਗਈਆਂ।
ਬਿਲਕੁਲ, ਬੜਾ ਧੱਕਾ ਲੱਗਦਾ, ਬੜਾ ਧੱਕਾ ਲੱਗਦਾ, ਖਾਸ ਤੌਰ ਤੇ ਉਦੋਂ ਜਦੋਂ ਅਸੀਂ ਇਹ ਕਹਿੰਦੇ ਹਾਂ। ਹਾਂਜੀ ਹਾਂ, ਬਿਲਕੁਲ ਠੀਕ ਹੈ ਤੁਹਾਡੀ ਗੱਲ। ਮੈਂ ਇੱਕ ਮਿੰਟ ਆ ਗਿਆ ਵਾਪਸ। ਹਾਂ, ਦਿੱਲੀ ਦੇ ਵਿੱਚ, ਹਾਂਜੀ, ਦਿੱਲੀ ਦੇ ਵਿੱਚ ਜਦੋਂ ਅਸੀਂ ਕਹਿੰਦੇ ਹਾਂ ਕਿ ਘੱਟ ਗਿਣਤੀਆਂ ਸੁਰੱਖਿਅਤ ਨਹੀਂ ਨੇ, ਅਸੀਂ ਇਹ ਕਹਿੰਦੇ ਹਾਂ ਕਿ ਸਿੱਖਾਂ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਹੈ ਜਿਹੜੀ ਹੈ ਸਰਕਾਰਾਂ ਦੀ ਹੈਗੀ ਹੈ। ਤੁਸੀਂ ਇੱਥੋਂ ਗੱਲ ਦਾ ਅੰਦਾਜ਼ਾ ਲਾਓ ਕਿ ਦਿੱਲੀ ਕਮੇਟੀ ਦੇ ਅਧੀਨ ਚੱਲਦਾ ਇੱਕ ਕਾਲਜ, ਜਿੱਥੇ ਬਹੁਤਾਤ ਸਿੱਖਾਂ ਦੀ ਹੈ, ਜਿੱਥੇ 50% ਰਾਖਵਾਂ ਕਰਨਾ ਹੈ ਸਿੱਖਾਂ ਦੇ ਲਈ, ਉੱਥੇ ਹੀ ਸਿੱਖਾਂ ਦੀ ਦਸਤਾਰ ਉਤਾਰੀ ਜਾ ਰਹੀ ਹੈ। ਡਾਕਟਰ ਪਰਮਿੰਦਰਪਾਲ ਸਿੰਘ, ਕਿਉਂਕਿ ਵਿਰੋਧ ਲਈ ਵਿਰੋਧ ਨਹੀਂ ਕੀਤਾ ਜਾਣਾ ਚਾਹੀਦਾ, ਮੁੱਦੇ ਤੇ ਵਿਰੋਧ ਹੋਣਾ ਚਾਹੀਦਾ। ਉੱਥੇ ਸਰਨਾ ਸਾਹਿਬ ਵੀ ਪਹੁੰਚੇ, ਮਨਜੀਤ ਸਿੰਘ ਜੀਕੇ ਵੀ ਪਹੁੰਚੇ, ਸਰਦਾਰ ਤਰਲੋਚਨ ਸਿੰਘ ਵੀ ਇੱਕ ਵੀਡੀਓ ਦੇ ਵਿੱਚ ਦਿਖਾਈ ਦਿੱਤੇ, ਮਾਫੀ ਵੀ ਮੰਗੀ ਗਈ, ਇਹ ਸਾਰੀਆਂ ਚੀਜ਼ਾਂ ਰਹੀਆਂ। ਪਰ ਤੁਹਾਨੂੰ ਕੀ ਲੱਗਦਾ ਕਿ ਕਿੱਥੇ ਗਲਤੀ ਹੋਈ ਹੈ, ਕਿੱਥੇ ਇਹ ਕਮੀ ਰਹਿ ਗਈ ਕਿ ਇੰਨਾ ਹੌਸਲਾ ਕਿਸੇ ਦਾ ਵੱਧ ਗਿਆ ਕਿ ਬਾਹਰੋਂ ਆ ਕੇ ਇੱਕ ਸਿੱਖ ਨੌਜਵਾਨ ਦੀ ਦਸਤਾਰ ਉਤਾਰ ਦਿੱਤੀ ਗਈ ਕਾਲਜ ਦੇ ਅੰਦਰ ਹੀ?
ਦੇਖੋ, ਇਸ ਕਮੀ ਦੀ ਸ਼ੁਰੂਆਤ ਹਰਪ੍ਰੀਤ ਜੀ ਜੋ ਮੈਨੂੰ ਸਮਝ ਆਉਂਦੀ ਹੈ, ਉਹ ਸਭ ਤੋਂ ਵੱਡਾ ਕਾਰਨ ਹੈਗਾ ਕਿ ਇਸ ਕਾਲਜ ਦੇ ਵਿੱਚ ਜੋ ਪ੍ਰਿੰਸੀਪਲ ਔਰ ਚੇਅਰਮੈਨ ਨੇ, ਉਹ ਦੋਨਾਂ ਦਾ ਜਿਹੜਾ ਝੁਕਾਅ ਹੈ ਉਹ ਕਿਤੇ ਨਾ ਕਿਤੇ RSS ਦੇ ਪ੍ਰਤੀ ਹੈ ਔਰ ਉਸ ਕਰਕੇ ABVP ਦੇ ਜਿਹੜੇ ਮੁੰਡਿਆਂ ਨੂੰ ਇੱਥੇ ਜ਼ਰੂਰਤ ਤੋਂ ਜ਼ਿਆਦਾ ਤਰਜੀਹ ਦਿੱਤੀ ਗਈ। ਤੁਸੀਂ ਇੱਕ ਗੱਲ ਦਾ ਅੰਦਾਜ਼ਾ ਲਗਾਓ ਕਿ ਜੋ ਹੁਣੇ ਬੀਬੀ ਰਣਜੀਤ ਕੌਰ ਜੀ ਹੋਰਾਂ ਨੇ ਕਿਹਾ ਹੈ ਕਿ ਪ੍ਰਿੰਸੀਪਲ ਆਫਿਸ ਦੇ ਬਾਹਰ ਹਿਊਮਨ ਚੈਨ ਬਣਾ ਕੇ ABVP ਦੇ ਬੰਦੇ ਖੜੇ ਸੀ। ਇਤਨੀ ਉਹਨਾਂ ਦੀ ਹਿੰਮਤ ਹੋ ਗਈ ਕਿ ਉਹਨਾਂ ਨੇ ਘੇਰਾ ਪਾ ਲਿਆ, ਕਿਸੇ ਨੂੰ ਨੋਮੀਨੇਸ਼ਨ ਸਿੱਖ ਬੱਚੇ ਨੂੰ ਨਹੀਂ ਭਰਨ ਦੇਣਾ। ਉਹਨਾਂ ਨੇ ਇਹ ਪੂਰਾ ਤੈਅ ਕੀਤਾ ਹੋਇਆ ਸੀ ਕਿਸੇ ਸਿੱਖ ਬੱਚੇ ਦਾ ਨੋਮੀਨੇਸ਼ਨ ਖਾਲਸਾ ਕਾਲਜ ਤੋਂ ਨਹੀਂ ਭਰਨ ਦੇਣਾ ਔਰ ਇੱਕੋ ਕਿਸੇ ਵੀ ਤਰੀਕੇ ਨਾਲ ABVP ਨੂੰ ਇੱਥੋਂ ਜਿਤਾਣਾ ਇਸ ਕਾਲਜ ਦੇ ਉੱਤੋਂ। ਇਹ ਸਾਫ਼ ਨਜ਼ਰ ਆਉਂਦਾ ਹੈ ਕਿ ਕਾਲਜ ਦੀ ਸਿਕਿਉਰਿਟੀ ਜਿਹੜੀ ਹੈ ਉਹ ਬ੍ਰੀਚ ਹੋਈ ਹੈ। ਕਾਲਜ ਦੇ ਵਿੱਚ ਅਨਨੈਸੈਸਰੀ ਬਾਹਰ ਦੇ ਬੰਦੇ ਆਏ ਨੇ, ਉਹਨਾਂ ਨੇ ਪ੍ਰਿੰਸੀਪਲ ਦਫ਼ਤਰ ਨੂੰ ਘੇਰ ਲਿਆ ਜਾਂ ਕਹੀਏ ਕਿ ਪ੍ਰਿੰਸੀਪਲ ਨੂੰ ਉਹਨਾਂ ਨੇ ਬੰਧਕ ਬਣਾ ਲਿਆ ਅੰਦਰ ਔਰ ਕਿਸੇ ਨੂੰ ਅੰਦਰ ਜਾਣ ਨੂੰ ਉਹਨਾਂ ਨੇ 2 ਵਜੇ ਤੱਕ ਜੋ ਟਾਈਮ ਸੀ ਨੋਮੀਨੇਸ਼ਨ ਦਾ ਨਹੀਂ ਕਰਨ ਦਿੱਤਾ। ਉਸ ਤੋਂ ਪਹਿਲੀ ਜਿਹੜੀ ਗੱਲ ਦੇਖਣੀ ਚਾਹੀਦੀ ਹੈ ਕਿ ਨੋਮੀਨੇਸ਼ਨ ਉਸ ਤੋਂ ਇੱਕ ਦਿਨ ਪਹਿਲੇ ਹੋਣਾ ਚਾਹੀਦਾ ਸੀ, ਪਰ ਕਿਉਂਕਿ ਇਹਨਾਂ ਨੇ ਜਿੱਦ ਕੀਤੀ ਕਿ ਜੀ ਅਸੀਂ ਇਸ ਵਾਰੀ ਤਿੰਨੋਂ ਖਾਲਸਾ ਕਾਲਜ ਜਿਹੜੇ ਨੇ ਸਾਡੇ, ਉਹਨਾਂ ਦੇ ਵਿੱਚ ਅਸੀਂ ਨੋਮੀਨੇਸ਼ਨ ਨਹੀਂ ਕਰਾਣਾ, ਅਸੀਂ ਆਪਣੀ ਇਲੈਕਟਿਡ ਬਾਡੀ ਬਣਾਵਾਂਗੇ। ਇਹਨਾਂ ਨੇ ਦਿੱਲੀ ਯੂਨੀਵਰਸਿਟੀ ਨੂੰ ਇੱਕ ਮਤਾ ਪਾਸ ਕਰਕੇ ਆਪਣੀ ਗਵਰਨਿੰਗ ਬਾਡੀ ਦੇ ਥਰੂ ਭੇਜ ਦਿੱਤਾ ਕਾਲਜਾਂ ਦੀ, ਜਿਸ ਨੂੰ ਉਹਨਾਂ ਨੇ ਰਿਜੈਕਟ ਕਰ ਦਿੱਤਾ ਔਰ ਨਾ ਇਹਨਾਂ ਨੇ ਉਸ ਰਿਜੈਕਸ਼ਨ ਨੂੰ ਚੈਲੰਜ ਕੀਤਾ ਵੀਸੀ ਦੀ, ਨਾ ਇਹਨਾਂ ਨੇ ਉਸ ਦੇ ਉੱਪਰ ਆਪਣਾ ਨੋਮੀਨੇਸ਼ਨ ਲਏ ਆਪਣੇ ਰਿਟਰਨਿੰਗ ਅਫਸਰਾਂ ਨੂੰ ਕਿਹਾ। ਤੇ ਕੁੱਲ ਮਿਲਾ ਕੇ ਜਿਹੜਾ ਵੀ ਇਹ ਸਾਰਾ ਕੁਝ ਖੜਾ ਹੋਇਆ ਹੈ, ਇਹ ਸਾਰੇ ਬਵਾਲ ਦਾ ਕਾਰਨ ਦਿੱਲੀ ਗੁਰਦੁਆਰਾ ਕਮੇਟੀ ਦੀ ਲਾਪਰਵਾਹੀ ਹੈ ਔਰ ਇਸ ਲਾਪਰਵਾਹੀ ਕਰਕੇ ਜਿਹੜਾ ਦਿੱਲੀ ਦਾ ਇੱਕ ਮੰਨਿਆ ਖਾਲਸਾ ਕਾਲਜ ਹੈ, ਜਿਹੜਾ ਪ੍ਰੀਮੀਅਰ ਇੰਸਟੀਚਿਊਟ ਹੈ ਕੌਮ ਦਾ, ਉਸ ਦੇ ਅੰਦਰ ਸਿੱਖ ਬੱਚੇ ਦੀ ਦਸਤਾਰ ਹੀ ਨਹੀਂ ਉਤਰੀ, ਸਿੱਖ ਕੁੜੀ ਦੇ ਉੱਤੇ ਵੀ ਹਮਲਾ ਹੋਇਆ, ਸਿੱਖ ਕੁੜੀ ਨੂੰ ਧੱਕੇ ਦਿੱਤੇ ਗਏ, ਬੱਚਿਆਂ ਦੇ ਕਈਆਂ ਦੇ ਕੱਪੜੇ ਵੀ ਫਟੇ ਨੇ। ਉਹ ਕੁੜੀ ਵਿਚਾਰੀ ਸ਼ਰਮ ਦੇ ਮਾਰੇ ਆਪਣਾ ਕੰਪਲੇਂਟ ਅੱਗੇ ਦੇਣ ਨਹੀਂ ਆਈ। ਲੇਕਿਨ ਜੋ ਹਾਲਾਤ ਪੈਦਾ ਕੀਤੇ ਗਏ ਨੇ ਉਹ ਬੜੇ ਦਰਦਨਾਕ ਨੇ ਔਰ ਖਾਲਸਾ ਕਾਲਜ ਦੇ ਬੱਚਿਆਂ ਦੇ ਵਿੱਚ ਉਸ ਗੱਲ ਦਾ ਕਿਤੇ ਨਾ ਕਿਤੇ ਡਰ ਤੇ ਸਹਿਮ ਦਾ ਮਾਹੌਲ ਹੈ। ਅੱਜ VOTING ਸੀ ਔਰ ਮੈਨੂੰ ਲੱਗਦਾ ਕਾਫੀ ਘੱਟ VOTING ਅੱਜ ਹੋਈ ਹੈ ਕਾਲਜ ਦੇ ਵਿੱਚ, ਕਿਉਂਕਿ ਬੱਚਿਆਂ ਨੇ ਕਿਨਾਰਾ ਕੀਤਾ ਕਿ ਫਿਰ ਨਾ ਲੜਾਈ ਹੋ ਜਾਏ ਅੱਜ ਕੋਈ।
ਇਹ ਸਾਰੇ ਜੋ ਹਰਕਤਾਂ ਹੋਈਆਂ ਨੇ, ਇਹਦੇ ਵਾਸਤੇ ਦਿੱਲੀ ਗੁਰਦੁਆਰਾ ਕਮੇਟੀ ਜ਼ਿੰਮੇਵਾਰ ਹੈ। ਅੱਜ ਬੇਸ਼ੱਕ ਸਰਦਾਰ ਤਰਲੋਚਨ ਸਿੰਘ ਇਸ ਗੱਲ ਦੀ ਮਾਫੀ ਮੰਗਦੇ ਰਹਿਣ, ਪਰ ਇਸ ਗੱਲ ਦਾ ਜਵਾਬ ਉਹਨਾਂ ਨੂੰ ਦੇਣਾ ਚਾਹੀਦਾ ਹੈ ਕਿ ਇਹ ਕ੍ਰਿਮੀਨਲ ਟ੍ਰੇਸਪਾਸਿੰਗ ਹੈ। ਅਨਨੈਸੈਸਰੀ ਬਿਨਾਂ I card ਦੇ ਬੱਚੇ ਅੰਦਰ ਕਿਵੇਂ ਐਂਟਰ ਕੀਤੇ?
ਆ ਕਿਵੇਂ ਗਏ?
ਐਜ਼ ਪਰ ਜਿਹੜਾ ਰੂਲ ਹੈ, ਬਿਨਾਂ I card ਦੇ ਬੱਚਾ ਐਂਟਰ ਨਹੀਂ ਕਰ ਸਕਦਾ ਇਲੈਕਸ਼ਨ ਅਗਰ ਚੱਲ ਰਿਹਾ।
ਹੂੰ ਹੂੰ ਹੂੰ
ਉਹ ਕਿਵੇਂ ਇਨਵੈਲਿਡ ਬੱਚੇ ਜਿਹੜੇ ਨੇ ਉਹ ਅੰਦਰ ਆ ਗਏ ਔਰ ਕਿਵੇਂ ਉਹਨਾਂ ਨੇ ਆ ਕੇ ਸਾਰਾ ਹੁੜਦੰਗ ਕੀਤਾ? ਔਰ ਕਿਉਂ ਨਹੀਂ ਅਜੇ ਤੱਕ ਕਾਲਜ ਪ੍ਰਸ਼ਾਸਨ ਨੇ ਉਹਨਾਂ ਦੇ ਖਿਲਾਫ ਕ੍ਰਿਮੀਨਲ ਟ੍ਰੇਸਪਾਸਿੰਗ ਦਾ ਮੁਕੱਦਮਾ ਦਿੱਤਾ? ਕਿਉਂ ਪੁਲਿਸ ਨੂੰ ਅਜੇ ਤੱਕ ਕੰਪਲੇਂਟ ਨਹੀਂ ਦਿੱਤੀ?
ਹੂੰ
ਇਹ ਜਿਹੜੀ ਕੰਪਲੇਂਟ ਹੈ ਜਿਸ ਤੇ FIR ਹੋਈ ਹੈ, ਪਵਿੱਤ ਸਿੰਘ ਗੁਜਰਾਲ ਵੱਲੋਂ ਹੋਈ ਹੈ, ਜੋ ਇਸ ਮਸਲੇ ਪੀੜਤ ਹੈ।
ਹੂੰ ਹੂੰ
ਕਿਉਂ ਦਿੱਲੀ ਗੁਰਦੁਆਰਾ ਕਮੇਟੀ ਨੇ ਉਹਨਾਂ ਬੱਚਿਆਂ ਦੇ ਉੱਤੇ ਅਜੇ ਤੱਕ ਕ੍ਰਿਮੀਨਲ ਟ੍ਰੇਸਪਾਸਿੰਗ ਦਾ ਮੁਕੱਦਮਾ ਨਹੀਂ ਦਿੱਤਾ? ਇਹ ਬੜਾ ਵੱਡਾ ਸਵਾਲ ਹੈ। ਸਾਰੇ ਮਿਲੇ ਹੋਏ ਸੀ ਔਰ ਕਿਤੇ ਨਾ ਕਿਤੇ ਇਹ ਇੱਕ ਤਰਫਾ ਜਿਤਾਉਣਾ ਚਾਹੁੰਦੇ ਸੀ ਉਹ ਸਾਰਿਆਂ ਜੀ।
ਹੂੰ ਡਾਕਟਰ ਸਾਹਿਬ, ਡਾਕਟਰ ਪਰਮਿੰਦਰਪਾਲ, ਹੁਣ ਸਵਾਲ ਇੱਕ ਇਹ ਵੀ ਨਹੀਂ ਖੜਾ ਹੁੰਦਾ ਕਿ ਜਦੋਂ ਵੀ ਕਿਸੇ ਵੀ ਇੰਸਟੀਚਿਊਟ ਦੇ ਵਿੱਚ, ਭਾਵੇਂ ਕੋਈ ਕਾਲਜ ਹੋਵੇ, ਯੂਨੀਵਰਸਿਟੀ ਹੋਵੇ, ਕੋਈ ਵੀ ਘਟਨਾ ਹੁੰਦੀ ਹੈ ਤਾਂ ਉਸ ਕਾਲਜ ਜਾਂ ਯੂਨੀਵਰਸਿਟੀ ਦਾ ਨਾਮ ਖਰਾਬ ਹੁੰਦਾ। ਨਾ ਸਿਰਫ ਨਾਮ ਖਰਾਬ ਹੁੰਦਾ, ਬਲਕਿ ਜਿਹੜੇ ਪੇਰੈਂਟਸ ਨੇ, ਜਿਹੜੇ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਮਨ ਦੇ ਅੰਦਰ ਵੀ ਇੱਕ ਡਰ ਤੇ ਸਹਿਮ ਦਾ ਮਾਹੌਲ ਹੁੰਦਾ, ਖਾਸ ਤੌਰ ਤੇ ਘੱਟ ਗਿਣਤੀਆਂ ਦੇ ਨਾਲ ਸੰਬੰਧਿਤ ਜੇਕਰ ਕੋਈ ਅਦਾਰਾ ਹੋਵੇ। ਹੁਣ ਤੁਸੀਂ ਇਸ ਬੱਚੇ ਦੀ ਉਦਾਹਰਨ ਲੈ ਲਓ, ਇਹ ਬੱਚਾ ਕਿੰਨੀ ਦੂਰੋਂ ਆ ਕੇ ਇੱਥੇ ਦਿੱਲੀ ਦੇ ਵਿੱਚ ਪੜ੍ਹ ਰਿਹਾ। ਉਹਨਾਂ ਦੇ ਮਾਪੇ ਨੂੰ ਘੱਟੋ ਘੱਟ ਇਹ ਲੱਗਦਾ ਹੋਣਾ ਕਿ ਯਾਰ ਇਹ ਸਿੱਖਾਂ ਦਾ ਕਾਲਜ ਹੈ, ਘੱਟੋ ਘੱਟ ਸਾਡਾ ਸਿੱਖ ਬੱਚਾ ਇੱਥੇ ਸੇਫ ਹੈ। ਪਰ ਜੇ ਇਸ ਬੱਚੇ ਦੇ ਨਾਲ ਇਦਾਂ ਦਾ ਕੁਝ ਹੋਇਆ ਤਾਂ ਤੁਹਾਨੂੰ ਲੱਗਦਾ ਨਹੀਂ ਆ ਅਗਲੇ ਪਾਸੋਂ ਫਿਰ ਤੋਂ ਐਡਮਿਸ਼ਨਸ ਵੀ ਘਟਣਗੀਆਂ, ਮਾਪੇ ਵੀ ਸੋਚਣਗੇ ਕਿ ਯਾਰ ਇੱਥੇ ਤਾਂ ਗੁੰਡਾਗਰਦੀ ਹੋ ਰਹੀ ਹੈ, ਬੱਚੇ ਪੜ੍ਹਨ ਥੋੜ੍ਹੀ ਜਾਂਦੇ, ਤਾਂ ਗੁੰਡਾਗਰਦੀ ਹੈ ਸ਼ਰੇਆਮ।
ਬਿਲਕੁਲ ਫਰਕ ਪਏਗਾ ਇਸ ਚੀਜ਼ ਦਾ, ਕਿਉਂ ਨਹੀਂ ਫਰਕ ਪਏਗਾ?
ਦੇਖੋ,
ਫਰਕ
ਹਾਂ
ਤੁਹਾਡਾ ਜਿਹੜਾ ਇਹ ਸ਼ੰਸ਼ਾ ਹੈਗਾ ਬਿਲਕੁਲ ਠੀਕ ਹੈ
ਪੈਂਦਾ, ਉਹ ਪੇਰੈਂਟਸ ਡਰੇ ਹੋਏ ਨੇ।
ਹਾਂ ਜੀ ਪਰਮਿੰਦਰ ਜੀ।
ਜੀ, ਤੁਹਾਡਾ ਸ਼ੰਸ਼ਾ ਬਿਲਕੁਲ ਠੀਕ ਹੈ, ਪਰ ਮੈਨੂੰ ਇਹ ਲੱਗਦਾ ਹੈ ਕਿ ਦਿੱਲੀ ਗੁਰਦੁਆਰਾ ਕਮੇਟੀ ਨੂੰ ਇਸ ਮਾਮਲੇ 'ਚ ਆਪਣੀ ਬਣਦੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਸੀ।
ਹਾਂ ਹੂੰ
ਇਹ ਸਾਡਾ ਉਹ ਪ੍ਰੀਮੀਅਰ ਕਾਲਜ ਹੈ ਜਿੱਥੋਂ ਅੱਜ ਤੱਕ ਲੱਖਾਂ ਬੱਚਾ ਪੜ੍ਹ ਕੇ ਆਪਣੀ ਜ਼ਿੰਦਗੀ 'ਚ ਮੁਕਾਮ ਪ੍ਰਾਪਤ ਕਰਕੇ ਗਿਆ, ਔਰ ਅੱਜ ਖਾਲਸਾ ਕਾਲਜ ਨੂੰ ਇਸ ਕਰਕੇ ਬਦਨਾਮੀ ਝੱਲਣੀ ਪੈ ਰਹੀ ਹੈ ਕਿ ਉੱਥੋਂ ਬਾਹਰ ਦੇ ਗੁੰਡਿਆਂ ਨੇ ਆ ਕੇ ਇੱਥੇ ਸਾਡੇ ਬੱਚਿਆਂ ਨੂੰ ਮਾਰਿਆ ਔਰ ਇੱਕ ਬਦਮਾਸ਼ੀ ਦਾ ਮਾਹੌਲ ਕ੍ਰੀਏਟ ਕੀਤਾ।
ਹੂੰ ਹੂੰ ਹੂੰ
ਔਰ ਕਿਤੇ ਨਾ ਕਿਤੇ ਕਿਸੇ ਟਾਈਮ ਦੇ ਉੱਤੇ ਸਾਡੇ ਖਾਲਸਾ ਕਾਲਜ ਦਾ ਉਹ ਮਿਆਰ ਸੀ, ਕੋਈ ਅੱਖ ਵੇਖਣ ਦੀ ਕੋਸ਼ਿਸ਼ ਨਹੀਂ ਕਰਦਾ ਸੀ।
ਹੂੰ
ਮੈਂ ਇਸ ਗੱਲ ਦੇ ਬੜੇ ਉਦਾਹਰਨ ਦੇ ਸਕਦਾ, ਸਾਡੇ ਕੋਲ ਹੈਗੇ ਨੇ। ਸਾਡੇ ਨਾਲ ਮਿਰਾਂਡਾ ਹਾਊਸ ਕਾਲਜ ਹੈ ਕੁੜੀਆਂ ਦਾ, ਉੱਥੇ ਲੋਕ ਬੱਚਿਆਂ ਨੂੰ ਇਸ ਕਰਕੇ ਭੇਜਦੇ ਸੀ ਉੱਥੇ ਪੜ੍ਹਨ ਵਾਸਤੇ ਕਿ ਨਾਲ ਖਾਲਸਾ ਕਾਲਜ ਹੈ, ਇੱਥੇ ਕੋਈ ਹਿੰਮਤ ਨਹੀਂ ਕਰੇਗਾ ਸਾਡੇ ਛੇੜਨ ਦੀ।
ਯੈਸ
ਹੁਣ ਦੇਖੋ, ਇਹ ਸ਼ਨੀਵਾਰ ਨੂੰ ਘਟਨਾ ਹੁੰਦੀ ਹੈ ਇੱਥੇ ਖਾਲਸਾ ਕਾਲਜ ਦੇ ਵਿੱਚ ਔਰ ਮੰਗਲਵਾਰ ਨੂੰ ਮਿਰਾਂਡਾ ਹਾਊਸ ਦੇ ਵਿੱਚ ਵੀ ਐਵੇਂ ਮਤਲਬ ਬਾਹਰ ਦੇ ਲੋਕ ਅੰਦਰ ਐਂਟਰ ਕਰ ਜਾਂਦੇ ਨੇ।
ਹੂੰ
ਇਹ ਸਾਰਾ ਕੁਝ ਜਿਹੜਾ ਹੈ ਗਿਣੀ ਮਿੱਥੀ ਸਾਜ਼ਿਸ਼ ਤਹਿਤ, ਬੱਚਿਆਂ ਨੂੰ ਡਰਾਉਣ ਦੀ ਸਾਜ਼ਿਸ਼ ਤਹਿਤ ਜਾਂ ਕਹਿ ਦਈਏ ਕਿ ABVP ਨੂੰ ਫਾਇਦਾ ਪਹੁੰਚਾਉਣ ਦੀ ਸਾਜ਼ਿਸ਼ ਤਹਿਤ ਸਾਰਾ ਕੁਝ ਕੀਤਾ ਗਿਆ ਸੀ।
ਹੂੰ
ਔਰ ਦਿੱਲੀ ਗੁਰਦੁਆਰਾ ਕਮੇਟੀ ਇਸ ਮਾਮਲੇ 'ਚ ਆਪਣੀ ਜ਼ਿੰਮੇਵਾਰੀ ਤੋਂ ਬਚ ਨਹੀਂ ਸਕਦੀ। ਜਿੱਥੇ ਤੱਕ ਅਦਾਰੇ ਦਾ ਸਵਾਲ ਹੈ, ਅਦਾਰੇ ਦੀ ਮੈਂ ਨਹੀਂ ਮੰਨਦਾ ਕਿ ਕੋਈ ਬਦਨਾਮੀ ਹੋਏਗੀ, ਲੇਕਿਨ ਅਦਾਰੇ ਦੇ ਬੱਚਿਆਂ ਦੇ ਵਿੱਚ ਜ਼ਰੂਰ ਇਸ ਗੱਲ ਦਾ ਡਰ ਹੈ ਔਰ ਪੇਰੈਂਟਸ ਦੇ ਵਿੱਚ ਵੀ ਇਸ ਗੱਲ ਦਾ ਡਰ ਹੈ ਕਿ ਸਾਡੇ ਬੱਚੇ ਖਾਲਸਾ ਕਾਲਜ ਜਾ ਰਹੇ ਨੇ, ਸੇਫ ਨੇ ਕਿ ਨਹੀਂ ਨੇ। ਇਸ ਗੱਲ ਨੂੰ ਦੂਰ ਕਰਨ ਦੀ ਜ਼ਿੰਮੇਵਾਰੀ ਦਿੱਲੀ ਕਮੇਟੀ ਦੀ ਹੈ ਔਰ ਪ੍ਰਿੰਸੀਪਲ ਔਰ ਚੇਅਰਮੈਨ ਦੇ ਖਿਲਾਫ ਇਸ ਮਾਮਲੇ 'ਚ ਕਾਰਵਾਈ ਬਣਦੀ ਹੈ।
ਹੂੰ
ਉਹ ਕਿਉਂ ਨਹੀਂ ਕਰਨਾ ਚਾਹੁੰਦੀ ਕਮੇਟੀ, ਇਹ ਵੀ ਉਹ ਬਿਹਤਰ ਤਰੀਕੇ ਨਾਲ ਦੱਸ ਸਕਦੇ ਨੇ ਜੀ।
ਬਿਲਕੁਲ ਠੀਕ ਹੈ। ਇਹਦਾ ਇੱਕ ਜਵਾਬ ਮੈਂ ਬੀਬੀ ਰਣਜੀਤ ਕੌਰ ਜੀ ਵੱਲੋਂ ਤੋਂ ਵੀ ਲੈ ਲੈਣਾ। ਬੀਬੀ ਜੀ, ਦਿੱਲੀ ਕਮੇਟੀ ਦੀ ਹਲੇ ਤੱਕ ਕੋਈ ਸਫਾਈ ਇਸ ਪੂਰੇ ਮੁੱਦੇ ਤੇ ਆਈ ਹੈ? ਦਿੱਲੀ ਕਮੇਟੀ ਕੋਈ ਐਕਸ਼ਨ ਲੈ ਰਹੀ ਹੈ, ਕੁਝ ਕਰਨ ਜਾ ਰਹੀ ਹੈ, ਅੱਗੇ ਤੋਂ ਅਜਿਹੀ ਘਟਨਾ ਨਾ ਹੋਵੇ ਇਹਦੀ ਕੋਈ ਇੰਸ਼ੋਰੈਂਸ ਮਿਲੀ ਹੈ?
ਨਹੀਂ, ਹਾਲੇ ਤੱਕ ਤੇ ਕੋਈ ਇਸ ਤਰ੍ਹਾਂ ਦੀ ਅਸ਼ੋਰੈਂਸ ਸਾਨੂੰ ਤੇ ਨਜ਼ਰ ਨਹੀਂ ਆਈ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਬੱਚਾ ਹੈਗਾ ਪਵਿੱਤ ਸਿੰਘ ਗੁਜਰਾਲ, ਉਸ ਬੱਚੇ ਨੂੰ ਦਿੱਲੀ ਕਮੇਟੀ ਵੱਲੋਂ, ਈਵਨ ਕਾਲਜ ਵੱਲੋਂ, ਕਾਲਜ ਦੇ ਮੈਨੇਜਮੈਂਟ ਵੱਲੋਂ ਕਿਸੇ ਨੇ ਉਸ ਬੱਚੇ ਨੂੰ ਹੁਣ ਤੱਕ ਕੰਟੈਕਟ ਨਹੀਂ ਕੀਤਾ ਕਿ ਬੱਚੇ ਤੁਹਾਨੂੰ ਕਿਤੇ ਸੱਟ ਲੱਗੀ ਹੈ, ਕਿਧਰੇ ਨਹੀਂ ਲੱਗੀ, ਕੀ ਹੈ ਕੀ ਨਹੀਂ।
ਹੂੰ ਹੂੰ
ਮਤਲਬ ਉਹ ਬਿਲਕੁਲ ਇਸ ਚੀਜ਼ ਤੋਂ ਉਹਨਾਂ ਨੇ ਆਪਣਾ ਇੱਕ ਸਾਈਡ ਤੇ ਹੋ ਗਏ ਨੇ। ਅੱਗੇ ਉਹ ਹਰ ਚੀਜ਼ ਲਾਈਵ ਕਰਦੇ ਆ, ਕੋਈ ਵੀ ਮੁੱਦਾ ਆਉਂਦਾ ਲਾਈਵ ਆ ਜਾਂਦੇ ਨੇ, ਲੇਕਿਨ ਉਹ ਬੱਚਿਆਂ ਨੂੰ ਬਿਲਕੁਲ ਇਹਨਾਂ ਨੇ ਨਹੀਂ ਪੁੱਛਿਆ ਔਰ ਨਾ ਹੀ ਇਹਨਾਂ ਨੇ ਕੋਈ ਡਿਊਟੀ ਕੀਤੀ ਹੈ।
ਹੂੰ ਹੂੰ
ਔਰ ਸਭ ਤੋਂ ਵੱਡੀ ਗੱਲ ਹੁੰਦੀ ਕਿ ਜਦੋਂ ਡੂਸੂ ਦੇ ਇਲੈਕਸ਼ਨ ਹੁੰਦੇ ਨੇ ਨਾ, ਤੇ ਆਪਾਂ ਡੂਸੂ ਦੇ ਬੱਚੇ ਅੰਦਰ ਆਉਂਦੇ ਨੇ। ਜੇ ਪਰਮਿੰਦਰਪਾਲ ਜੀ ਨੇ ਕਿਹਾ ਨਾ ਕਿ ਬਿਨਾਂ I card check ਕੀਤੇ ਨਹੀਂ ਆ ਸਕਦੇ, ਤੇ ਚਾਰ ਜਿਹੜੇ ਕੈਂਡੀਡੇਟ ਹੁੰਦੇ ਨੇ, ਉਹਨਾਂ ਚਾਰ ਬੰਦੇ ਅਲਾਉ ਹੁੰਦੇ ਨੇ ਅਕੋਰਡਿੰਗ ਟੂ ਰੂਲ, ਤੇ ਇੱਥੇ 150 150, 200 200 ਬੰਦਾ ਅੰਦਰ ਆ ਰਿਹਾ।
ਹਾਂ
ਤੁਸੀਂ ਸਮਝ ਸਕਦੇ ਹੋ ਕਿ ਇਹਨਾਂ ਦੀ ਕਿੰਨੀ ਵੱਡੀ ਕਮਜ਼ੋਰੀ ਹੈ, ਕਿੰਨੀ ਵੱਡੀ ਨੈਗਲੀਜੈਂਸੀ ਹੈ।
ਹੂੰ
ਹਾਲੇ ਤੱਕ ਇਸ ਤਰ੍ਹਾਂ ਦੀ ਕੋਈ ਸਮਝ ਨਹੀਂ ਆਇਆ ਸਾਨੂੰ, ਨਾ ਤੇ ਕੋਈ ਇਹਨਾਂ ਨੇ ਕਮੇਟੀ ਬਣਾਈ ਹੈ, ਨਾ ਪ੍ਰਿੰਸੀਪਲ ਨੂੰ ਸ਼ੋਕਾਜ਼ ਨੋਟਿਸ ਦਿੱਤਾ ਹੈ, ਕਿਸੇ ਨੇ ਕੁਝ ਨਹੀਂ ਪੁੱਛਿਆ।
ਹੂੰ ਹੂੰ
ਈਵਨ ਕਿ ਆਪਣੀ ਜ਼ਿੰਮੇਵਾਰੀ ਤੋਂ ਦੌੜ ਰਹੇ ਨੇ ਔਰ ਇਹਨਾਂ ਦੀ ਬਹੁਤ ਵੱਡੀ ਫੇਲੀਅਰ ਹੈ, ਕਿਉਂਕਿ ਇਹਨਾਂ ਨੂੰ ਚਾਹੀਦਾ ਸੀ ਕਿ ਇਮੀਡੀਏਟ ਉਸ ਬੱਚੇ ਨੂੰ ਪੈਸੀਫਾਈ ਕਰਨਾ ਚਾਹੀਦਾ ਸੀ।
ਹੂੰ
ਕਾਲਜ ਵੱਲੋਂ ਹੀ ਕੰਪਲੇਨ ਹੁੰਦੀ, FIR ਹੁੰਦੀ, ਬੱਚੇ ਨੂੰ ਸੜਕਾਂ ਤੇ ਜਾ ਕੇ ਨਾ ਬੈਠਣਾ ਪੈਂਦਾ ਤੇ ਉਹ ਜ਼ਿਆਦਾ ਅੱਛਾ ਰਹਿੰਦਾ।
ਹੂੰ ਹੂੰ
ਪੇਰੈਂਟਸ ਨੂੰ ਵੀ ਚੰਗਾ ਲੱਗਦਾ ਕਿ ਸਾਡੇ ਬੱਚੇ ਉੱਥੇ ਸਿਕਿਉਰ ਹੈ।
ਹੂੰ ਬਿਲਕੁਲ ਠੀਕ ਹੈ, ਕਿਉਂਕਿ ਸਵਾਲ ਸਭ ਤੋਂ ਵੱਡਾ ਖੜਾ ਹੁੰਦਾ, ਖਾਲੀ ਬੱਚਿਆਂ ਦੀ ਗੱਲ ਨਹੀਂ ਹੈ, ਪਰਿਵਾਰਾਂ ਦੀ ਵੀ ਗੱਲ ਹੈ, ਅਦਾਰੇ ਦੀ ਗੱਲ ਹੈ। ਸਿੱਖਾਂ ਨਾਲ ਸੰਬੰਧਿਤ ਇਹ ਅਦਾਰਾ ਹੈਗਾ, ਸਿੱਖ ਜਥੇਬੰਦੀਆਂ ਨਾਲ ਸੰਬੰਧਿਤ ਇਹ ਅਦਾਰਾ ਹੈਗਾ, ਬਹੁਤ ਪੁਰਾਣਾ ਅਦਾਰਾ ਹੈ। ਜੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਕਿ ਇਹ ਇੰਨਾ ਕੁ ਪੁਰਾਣਾ ਅਦਾਰਾ ਹੈਗਾ ਜਿੱਥੇ ਐਡਮਿਸ਼ਨਸ ਮਿਲਦੀਆਂ ਨਹੀਂ ਸੀ, ਕੱਟ ਆਫ ਇੰਨੀ ਵੱਡੀ ਦੂਰ ਤੱਕ ਜਾਂਦੀ ਹੈ, ਇੰਨੀ ਉੱਚੀ ਜਾਂਦੀ ਹੈ ਕਿ ਐਡਮਿਸ਼ਨ ਲੈਣ ਦੇ ਲਈ ਥਾਂ ਥਾਂ ਤੇ ਸਿਫਾਰਸ਼ਾਂ ਤੱਕ ਕਰਨੀਆਂ ਪੈਂਦੀਆਂ, ਤਾਂ ਵੀ ਐਡਮਿਸ਼ਨ ਨਹੀਂ ਮਿਲਦੀ। ਇੰਨਾ ਇਹ ਪ੍ਰੀਮੀਅਰ ਕਾਲਜ ਹੈਗਾ। ਪਰ ਸਵਾਲ ਸਭ ਤੋਂ ਵੱਡਾ ਇਹ ਖੜਾ ਹੁੰਦਾ ਕਿ ਜੇ ਇਦਾਂ ਦੀਆਂ ਕੁਝ ਉੱਥੇ ਗਤੀਵਿਧੀਆਂ ਹੋ ਰਹੀਆਂ ਨੇ ਤਾਂ ਉਹਨੂੰ ਗਤੀਵਿਧੀਆਂ ਨੂੰ ਰੋਕਣ ਦਾ ਫਰਜ਼ ਵੀ ਸਭ ਤੋਂ ਵੱਡਾ ਉਹਨਾਂ ਦਾ ਹੀ ਖੜਾ ਹੁੰਦਾ। ਹੁਣ ਇੱਕ ਆਖਰੀ ਸਵਾਲ ਮੈਂ ਡਾਕਟਰ ਸਾਹਿਬ ਤੁਹਾਡੇ ਤੋਂ ਜ਼ਰੂਰ ਪੁੱਛਾਂਗਾ, ਕਿਉਂਕਿ ਇਹ ਜਿਹੜਾ ਕਾਲਜ ਹੈਗਾ ਇੱਥੇ ਤੁਸੀਂ ਕਹਿ ਰਹੇ ਹੋ ਕਿ 50% ਜਿਹੜਾ ਕੋਟਾ ਹੈਗਾ ਉਹ ਸਿੱਖ ਨੌਜਵਾਨਾਂ ਦਾ ਵੀ ਹੈਗਾ। ਕੋਈ ਤੁਹਾਨੂੰ ਫਰਕ ਨਜ਼ਰ ਆਇਆ ਪਿਛਲੇ ਦਿਨਾਂ ਦੇ ਵਿੱਚ ਤੇ ਹੁਣ ਦੇ ਦਿਨਾਂ ਦੇ ਵਿੱਚ? ਮੈਂ ਜਦੋਂ ਕਵਰੇਜ ਕਰਦਾ ਸੀ ਤਾਂ ਮੈਨੂੰ ਯਾਦ ਹੈ ਕਿ ਲਾਈਨਾਂ ਲੱਗਦੀਆਂ ਸੀਗੀਆਂ, ਐਡਮਿਸ਼ਨਾਂ ਮਿਲਦੀਆਂ ਨਹੀਂ ਸੀਗੀਆਂ। ਹੁਣ ਕੀ ਹਾਲਾਤ ਨੇ ਵਿੱਦਿਅਕ ਅਦਾਰਿਆਂ ਦੇ ਜਾਂ ਇਸ ਕਾਲਜ ਦੇ ਘੱਟੋ ਘੱਟ?
ਦੇਖੋ, ਕਾਲਜ ਦਾ ਜਿਹੜਾ ਸਟੈਂਡਰਡ ਹੈਗਾ ਹੈ ਜਾਂ ਕਾਲਜ ਦੇ ਵਿੱਚ ਜੋ ਐਡਮਿਸ਼ਨ ਦੀ ਗੱਲ ਹੈ, ਉਹ ਬਹੁਤ ਵਧੀਆ ਹੈਗੀ ਹੈ, ਪਹਿਲੇ ਤੋਂ ਉਹ ਉਸੇ ਤਰ੍ਹਾਂ ਹੀ ਚੱਲ ਰਹੀ ਹੈ।
ਹੂੰ ਹੂੰ
ਕਾਰਨ ਉਹਦਾ ਹੈਗਾ ਕਿ ਸਾਡਾ 50% ਕੋਟਾ ਹੈ ਔਰ ਇਸ ਸਾਲ ਵੀ ਅੱਛੇ ਐਡਮਿਸ਼ਨ ਲੋਕਾਂ ਨੇ ਹੋਏ ਨੇ ਉੱਥੇ।
ਹੂੰ ਜੀ
ਪਹਿਲੇ ਤੇ ਹੁਣ ਦੇ ਵਿੱਚ ਫਰਕ ਸਿਰਫ ਇੰਨਾ ਹੈ ਕਿ ਪਹਿਲੇ ਆਫਲਾਈਨ ਐਡਮਿਸ਼ਨ ਹੁੰਦੇ ਸੀ, ਹੁਣ ਆਨਲਾਈਨ ਐਡਮਿਸ਼ਨ ਹੁੰਦੇ ਨੇ, ਤੇ ਜੋ CUET ਦੀ ਕੱਟ ਆਫ ਆਉਂਦੀ ਹੈ, ਉਹਦੇ ਬਿਹਾਫ ਤੇ ਆਟੋਮੈਟਿਕ ਜਿਹੜੀ ਸੀਟਾਂ ਦੇ ਬੱਚੇ ਫਿਲ ਕਰਦੇ ਨੇ ਆਪਣੀ ਚੁਆਇਸ ਦੇ ਹਿਸਾਬ ਨਾਲ, ਉਹਦੇ ਹਿਸਾਬ ਨਾਲ ਉਹਨਾਂ ਨੂੰ ਸੀਟਾਂ ਅਲਾਟ ਹੁੰਦੀਆਂ ਨੇ।
ਜੀ ਹੂੰ
ਇਸ ਕਰਕੇ ਐਡਮਿਸ਼ਨ ਦੀ ਕਮੀ ਖਾਲਸਾ ਕਾਲਜ ਵਿੱਚ ਨਹੀਂ ਹੈ, ਕੋਰਸ ਬਹੁਤ ਨੇ ਔਰ ਉਹਦੇ ਹਿਸਾਬ ਨਾਲ ਬੱਚਾ ਵੀ ਇੱਥੇ ਅਪਰੋਚ ਕਰਦਾ ਔਰ ਉਹਨੂੰ ਐਡਮਿਸ਼ਨ ਮਿਲਦਾ ਵੀ ਹੈ।
ਹੂੰ
ਜੋ ਬੱਚੇ ਲਾਇਕ ਨੇ, ਉਹਨਾਂ ਨੂੰ ਐਡਮਿਸ਼ਨ ਮਿਲ ਜਾਂਦਾ CUET ਦੇ ਆਪਣਾ ਨੰਬਰ ਦੇ ਹਿਸਾਬ ਦੇ ਨਾਲ।
ਜੀ ਜੀ ਹੂੰ ਹੂੰ
ਬਾਕੀ ਜਿਹੜੀ ਗੱਲ ਹੈਗੀ ਹੈ ਕਿ ਕਿਤੇ ਨਾ ਕਿਤੇ ਜੋ ਕਾਲਜ ਦੀ ਇੱਕ ਮਰਿਆਦਾ ਸੀ, ਜੋ ਕਾਲਜ ਦੀ ਇੱਕ ਗੱਲ ਸੀ, ਉਸ ਗੱਲ ਨੂੰ, ਉਸ ਆਧਾਰ ਨੂੰ ਜ਼ਰੂਰ ਸਾਡਾ ਨੁਕਸਾਨ ਹੋਇਆ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਾਸਤੇ ਜ਼ਰੂਰ ਸਖਤ ਕਦਮ ਚੁੱਕਣ ਦੀ ਲੋੜ ਹੈ।
ਹੂੰ
ਔਰ ਜਿਹੜਾ ਇਹ ਕਾਰਨ ਹੋਇਆ ਨਾ ਹਰਪ੍ਰੀਤ ਜੀ, ਇਹਦੇ ਪਿੱਛੇ ਵੀ ਇੱਕ ਬੜੀ ਵੱਡੀ ਗੱਲ ਹੈਗੀ ਹੈ ਕਿ ਬੀਤੇ ਦਿਨ ਇੱਥੇ ਅੱਜ ਤੋਂ 8-9 ਮਹੀਨੇ ਪਹਿਲੇ ਪੱਕੀ ਭਰਤੀ ਹੋਈ ਹੈ ਔਰ ਉਹਦੇ ਵਿੱਚ ਸਿੱਖ ਕੈਂਡੀਡੇਟਾਂ ਨੂੰ ਤਰਜੀਹ ਨਾ ਦੇ ਕੇ ਦੂਜੇ ਗੈਰ ਸਿੱਖ ਕੈਂਡੀਡੇਟਾਂ ਨੂੰ ਤਰਜੀਹ ਦਿੱਤੀ ਗਈ ਹੈ।
ਜੀ ਹਾਂ
ਉਸ ਕਰਕੇ ਵੀ ਕਾਲਜ ਦੇ ਅੰਦਰ ਦਾ ਜਿਹੜਾ ਮਾਹੌਲ ਹੈ ਨਾ, ਉਹ ਸਿੱਖ ਪੱਖੀ ਘਟ ਗਿਆ। ਇਹ ਵੀ ਇੱਕ ਕਾਰਨ ਹੈ ਇਸ ਘਟਨਾ ਦਾ ਜਿਹਨੂੰ ਦੇਖਿਆ ਜਾ ਸਕਦਾ ਕਿ ਉਹ ਵੀ ਇੱਕ ਕਾਰਨ ਹੈ, ਕਿਉਂਕਿ ਉੱਥੇ ਵਿਚਾਰਧਾਰਕ ਤੌਰ ਤੇ ਜਿਹੜੀ ਸਿੱਖ ਵਿਚਾਰਧਾਰਾ ਸੀ ਉਹ ਸਟਾਫ ਦੇ ਵਿੱਚ ਹੁਣ ਘਟ ਗਈ ਹੈ, ਸਟਾਫ ਦੇ ਵਿੱਚ ਦੂਸਰੇ ਬੰਦਿਆਂ ਦੀ ਗਿਣਤੀ ਜ਼ਿਆਦਾ ਹੋ ਗਈ ਹੈ। ਉਹ ਵੀ ਇੱਕ ਕਾਰਨ ਹੈ। ਉਹ ਵੀ ਦਿੱਲੀ ਗੁਰਦੁਆਰਾ ਕਮੇਟੀ ਦੀ ਕਮਜ਼ੋਰੀ ਜਾਂ ਨਲਾਇਕੀ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੇ ਇਹ ਸਿਫਾਰਸ਼ੀ ਜਾਂ ਆਪਣੀ ਮਰਜ਼ੀ ਨਾਲ ਭਰਤੀਆਂ ਕੀਤੀਆਂ ਨੇ। ਹਾਲਾਂਕਿ ਸਾਡਾ ਮਾਈਨੋਰਟੀ ਕਾਲਜ ਹੈ ਔਰ ਅਸੀਂ ਆਪਣੀ ਮਰਜ਼ੀ ਦੇ ਹਿਸਾਬ ਨਾਲ ਅਸੀਂ ਭਰਤੀਆਂ ਕਰ ਸਕਦੇ ਸੀ ਔਰ ਚਾਹੁੰਦੇ ਤੇ ਅਸੀਂ ਜਾਮੀਆ ਮਿਲਿਆ ਦੀ ਤਰ੍ਹਾਂ, ਜਿਵੇਂ ਉੱਥੇ ਉਰਦੂ ਦੀ ਜਾਣਕਾਰੀ ਜ਼ਰੂਰੀ ਹੈ, ਅਸੀਂ ਇੱਥੇ ਪੰਜਾਬੀ ਦੀ ਜਾਣਕਾਰੀ ਜ਼ਰੂਰੀ ਕਰਕੇ ਅਸੀਂ ਸ਼ਾਰਟ ਲਿਸਟ ਕੈਂਡੀਡੇਟ ਸਿਰਫ ਆਪਣੇ ਹੀ ਕਰ ਸਕਦੇ ਸੀ, ਪਰ ਕਿਤੇ ਨਾ ਕਿਤੇ ਨਾਕਾਮੀ ਇਹਨਾਂ ਦੀ ਰਹੀ ਹੈ।
ਜੀ।
ਉਸ ਨਾਕਾਮੀ ਦਾ ਖਮਿਆਜਾ ਘਟਨਾ ਦੇ ਤੌਰ ਤੇ ਦੇਖਿਆ ਜਾ ਸਕਦਾ
ਚਲੋ ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਬੀਬੀ ਜੀ ਤੁਹਾਡਾ ਵੀ, ਡਾਕਟਰ ਸਾਹਿਬ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਇਹ ਮੁੱਦਾ ਜਿਹੜਾ ਇਹ ਸੰਗਤ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ, ਲੋਕਾਂ ਦੇ ਵਿੱਚ ਜ਼ਰੂਰ ਜਾਣਾ ਚਾਹੀਦਾ।
ਜੀ।
ਕਈ ਲੋਕਾਂ ਨੂੰ ਇਹ ਪਤਾ ਨਹੀਂ ਲੱਗ ਰਿਹਾ ਸੀ ਕਿ ਇਹ ਮੁੱਦਾ ਹੈ ਕੀ ਹੈ, ਇਹ ਇੱਕ ਸਿਰਫ ਦੋ ਗੁੱਟਾਂ ਦੀ ਲੜਾਈ ਹੈ ਜਾਂ ਕੀ ਹੈ। ਸੋ ਸਾਰੀ ਜਾਣਕਾਰੀ ਹੈ ਜਿਹੜੀ ਉਹ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਲਈ ਬਣੇ ਰਹੋ PTC news ਨਾਲ। ਧੰਨਵਾਦ।